मुर्दाबाद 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 बीजेपी सरकार मुर्दाबाद मुर्दाबाद बीजेपी सरकार मुर्दाबाद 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 खट्टर मोदी मुर्दाबाद मैं सुखरामवीर सिंह ਲੋਹਾਰਾ ਸੀਨੀਅਰ ਮੀਤ ਪ੍ਰਧਾਨ ਰਾਜੀਵਾਲਾ ਜ਼ਿਲ੍ਹਾ ਪ੍ਰਧਾਨ ਅਸੀਂ ਆਜਰ ਜਿੰਦਰ ਮੌਰ ਠੀਨਾ ਜੋ ਕਿ ਬੀਜੇਪੀ ਦਾ ਲੀਡਰ ਆ ਉਹਦਾ ਘਰਾਵ ਕਰਨ ਵਾਸਤੇ ਔਰ ਬੋਨੀ ਦਾ ਘਰਾਵ ਕਰਨ ਵਾਸਤੇ ਆਏ ਆ ਅਸੀਂ ਸਾਡਾ ਮਸਕਦ ਇਹ ਆ ਕੇ ਜਿਹੜਾ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ ਉਹਨੂੰ ਬੈਠ ਕੇ ਗੱਲ ਕੀਤੀ ਜਾਵੇ ਨਾ ਕਿ ਜਿੱਦਾਂ ਇਹਨਾਂ ਨੇ ਉਥੇ ਬੰਬ ਸੁੱਟ ਛੱਡ ਕੇ ਤੇ ਗੋਲੀਆਂ ਮਾਰ ਮਾਰ ਕੇ ਕਿਸਾਨਾਂ ਦਾ ਕਹਿਲ ਕੀਤੇ ਆ ਤੇ ਸ਼ਹੀਦ ਵੀ ਹੋਏ ਆ ਇਹ ਕੋ ਚੰਗੀ ਗੱਲ ਨਹੀਂ ਗੀ ਇਹਨਾਂ ਵਾਸਤੇ ਇਹਨਾਂ ਦੇ ਪੋਨੀ ਚੀਨ ਦੇ ਨਾਲ ਜਾਂ ਪਾਕਿਸਤਾਨ ਦੇ ਨਾਲ ਮਲਕੇ ਨਹੀਂ ਕਦੀ ਹੋਈ ਜਿੰਨੀ ਇਹਨਾਂ ਨੇ ਅੱਜ ਮੇਰਾ ਖਾਲ ਹਫਤਾ ਹੀ ਹੋ ਗਿਆ ਤੇ ਇਹਨਾਂ ਨੇ ਮਲਕੇ ਉੱਥੇ ਬੰਬਾਰੀ ਜਿਹੜੀ ਸ਼ੁਰੂ ਕੀਤੀ ਆ ਇਹ ਬਹੁਤ ਮਾੜੀ ਹਰਕਤ ਹੈ ਇਹਨਾਂ ਦੀ ਅਸੀਂ ਐਸੇ ਦੇਸ਼ ਦੇ ਮਸ਼ੀਨੀ ਕਿ ਆਕਰ ਜੇ ਚਾਹੁੰਦੇ ਆ ਕਿ ਇਹ ਇਸ ਦੇਸ਼ ਦੇ ਮਸ਼ਿੰਦੇ ਨਹੀਂ ਆ ਇਹ ਵਸਲੀਕ ਨਹੀਂ ਹੱਤਦੇ ਤੇ ਫਿਰ ਸਾਨੂੰ ਉਹ ਦੱਸਣ ਵੀ ਅਸੀਂ ਕਿਹੜੇ ਪਾਸੇ ਨੂੰ ਸਾਡੇ ਹੋਰ ਵੀ ਗੁਆਢੀ ਮੁਲਕ ਨੇ ਅਸੀਂ ਉਹਨਾਂ ਨਾਲ ਵੀ ਫਿਰ ਸੰਧੀ ਕਰਕੇ ਉਹਨਾਂ ਨਾਲ ਅਸੀਂ ਆਪਣਾ ਜਿਹੜਾ ਸਾਡਾ ਜਿਹੜਾ ਮਿਲ ਕੇ ਹੈਗਾ ਨਾਜਾ ਅਸੀਂ ਉਹਨਾਂ ਨੂੰ ਦੇ ਸਕਦੇ ਹਾਂ ਅਸੀਂ ਉਹਨਾਂ ਨਾਲ ਵਪਾਰ ਖੋਲ੍ਹ ਸਕਦੇ ਹਾਂ ਸਾਨੂੰ ਅਸਲੀ ਗੱਲ ਤੇ ਦੱਸਣ ਵੀ ਸਾਡੇ ਨਾਲ ਕੀ ਚਾਹੁੰਦੇ ਆ ਕਿੰਨੇ ਦਿਨ ਤੋਂ ਤੁਹਾਡੇ ਕੋਲ ਧਰਨ ਲਗਾਏ ਹੋ ਦੇਖੋ ਜੀ ਇਹ ਫਿਰ ਹਾਲ ਤੱਕ ਐਸ ਕੇ ਐਮ ਐਲ 3 ਦਿਨ ਬਾਅਦ ਸੇ ਔਰ ਉਸ ਤੋਂ ਬਾਅਦ ਜੇ ਦੀ ਕਾਲ ਆਵੇਗੀ ਦੁਬਾਰਾ ਫਿਰ ਸੋਚਿਆ ਜਾਊਗਾ ਅਦਾ ਤੇ ਬੀਜੇਪੀ ਦਾ ਸੱਤਾਧਰਤ ਮੈਂ ਜਤਿੰਦਰ ਸਿੰਘ ਸ਼ੀਨਾ ਸੂਬਾ ਮੀਤ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਤੇ ਆਗੂ ਸੰਜੁਗਤ ਕਿਸਾਨ ਮੋਰਚਾ ਅੱਜ ਐਸਕੇਮ ਦੇ ਸੱਦੇ ਤੇ ਜੋ ਹਰਿਆਣਾ ਦੇ ਬਾਰਡਰਾਂ ਤੇ ਪੰਜਾਬ ਦੇ ਕਿਸਾਨਾਂ ਦੇ ਨਾਲ ਤਸ਼ੱਦਦ ਕੀਤਾ ਜਾ ਰਿਹਾ ਉਹਨਾਂ ਨੂੰ ਉਹਨਾਂ ਦੇ ਜ਼ੁਲਮ ਕੀਤਾ ਜਾ ਰਿਹਾ ਹੈ ਉਹਨਾਂ ਦਾ ਜਮਹੂਰੀ ਆਕਿਆ ਸਾਡਾ ਕਿਸਾਨਾਂ ਦਾ ਵੀ ਅਸੀਂ ਦਿੱਲੀ ਜਾ ਕੇ ਕੇਂਦਰ ਦੀ ਸਰਕਾਰ ਦਾ ਸਾਡੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣਾ ਕੇਂਦਰ ਦਾ ਮਸਲਾ ਹੈ ਸਾਡਾ ਕਰਜ਼ਾ ਮਾਫ ਕਰਨਾ ਕੇਂਦਰ ਦਾ ਮਸਲਾ ਹੈ ਔਰ ਤਿੰਨ ਕਾਨੂੰਨ ਰੱਦ ਕਰਨੇ ਚਾਰ ਕਾਨੂੰਨ ਜਿਹੜੇ ਬਣਾਏ ਮਜ਼ਦੂਰਾਂ ਦੇ ਉਹ ਰੱਦ ਕਰਨੇ ਕੇਂਦਰ ਦੇ ਨਾਲ ਬਹੁਤ ਸਾਰੇ ਮਸਲੇ ਜਿਹੜੇ ਉਹ ਕਿਸਾਨਾਂ ਦੇ ਅੱਜ ਕੇਂਦਰ ਦੇ ਨਾਲ ਆ ਸੋ ਦਿੱਲੀ ਜਿਹੜੀ ਆ ਉਹ ਸਾਡੀ ਦੇਸ਼ ਦੀ ਰਾਜਧਾਨੀ ਆ ਕਿਸਾਨ ਉਥੇ ਅਪਿਛਲੇ 75 ਸਾਲ ਤੋਂ ਆਪਣੇ ਪ੍ਰਦਰਸ਼ਨ ਕਰਦੇ ਆ ਰਹੇ ਨੇ ਕਦੀ ਕਿਸੇ ਨੇ ਇਸ ਤਰ੍ਹਾਂ ਦੀਆਂ ਰੋਕਾਂ ਲਾ ਕੇ ਸਾਨੂੰ ਰੋਕਿਆ ਨਹੀਂਗਾ ਇਹ ਮੋਦੀ ਸਰਕਾਰ ਦਾ ਫਾਸ਼ੀਵਾਦੀ ਆ ਕਾਨੂੰਨ ਆ ਇਹ ਗੈਰ ਜਮਹੂਰੀ ਉਹਨਾਂ ਦਾ ਤੌਰ ਤਰੀਕਾ ਔਰ ਖਾਸ ਕਰਕੇ ਦੇਸ਼ ਦੇ ਕਿਸਾਨਾਂ ਦੇ ਇਸ ਤਰ੍ਹਾਂ ਤਸ਼ੱਦਦ ਕਰਨਾ ਜਿਹੜਾ ਉਹਨੂੰ ਸੰਯੁਕਤ ਕਿਸਾਨ ਮੋਰਚਾ ਬਰਦਾਸ਼ਤ ਨਹੀਂ ਕਰਦਾ ਅਸੀਂ ਉਹਨਾਂ ਦੀ ਜਿਹੜਾ ਤਸ਼ੱਦਦ ਹੋ ਰਿਹਾ ਜਾਂ ਉਹਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਦਿੱਲੀ ਉਹਨਾਂ ਨਾਲ ਇੱਕ ਟਕਰਾਓ ਦੀ ਸਥਿਤੀ ਬਿਆਦਾ ਕੀਤੀ ਜਾ ਰਹੀ ਆ ਸੈਕੰਡਲੀ ਪੰਜਾਬ ਦੇ ਅੰਦਰ ਪੰਜਾਬ ਦੇ ਉੱਤੇ ਹਰਿਆਣੇ ਦੀਆਂ ਬਾਰਡਰਾਂ ਨੂੰ ਇਦਾਂ ਬਣਾਤਾ ਜਿਵੇਂ ਪਾਕਿਸਤਾਨ ਅਸੀਂ ਪਾਕਿਸਤਾਨ ਤੋਂ ਆਏ ਹੋਈ ਅਸੀਂ ਕੋ ਦੂਜੇ ਦੇਸ਼ ਦੇ ਵਾਸੀ ਹੋਈਏ ਔਰ ਇਹ ਚੀਜ਼ ਜਿਹੜੀ ਆ ਬੀਜੇਪੀ ਸਰਕਾਰ ਇੱਕ ਯੋਜਨਾ ਵਾਂਗ ਨਾ ਪੰਜਾਬ ਨੂੰ ਬਗਾਨਗੀ ਵਾਲੇ ਪਾਸੇ ਧੱਕ ਰਹੀ ਆ ਔਰ ਉਹ ਉਹ ਚਾਹੁੰਦੇ ਆ ਵੀ ਪੰਜਾਬ ਚ ਬਗਾਨਗੀ ਦਾ ਅਹਿਸਾਸ ਹੋਵੇ ਪੰਜਾਬ ਚ ਇਤਰਾ ਦੇ ਤਾਤੋ ਦਾ ਫਾਇਦਾ ਠਾ ਕੇ ਪੰਜਾਬ ਚ ਅ 84 ਵਾਲੇ ਹਾਲਾਤ ਜਿਹੜੇ ਆ ਉਹ ਪੈਦਾ ਕੀਤੇ ਜਾਣ ਇਹਨਾਂ ਗੱਲਾਂ ਤੋਂ ਭਾਪੀ ਨੂੰ ਬਾਜ ਆਉਣਾ ਚਾਹੀਦਾ ਔਰ ਕਿਸਾਨਾਂ ਨੂੰ ਦਿੱਲੀ ਜਾਣ ਦੇਣਾ ਚਾਹੀਦਾ ਉਹਨਾਂ ਤੇ ਤਸ਼ੱਦਦ ਬੰਦ ਕਰਨਾ ਚਾਹੀਦਾ ਐਮ ਐਸ ਪੀ ਦਾ ਗਰੰਟੀ ਕਾਨੂੰਨ ਬਣਾਉਣਾ ਚਾਹੀਦਾ ਔਰ ਕਿਸਾਨਾਂ ਦੀਆਂ ਜਿਹੜੇ ਸਾਰੇ ਕਰਜ਼ੇ ਦੇ ਉੱਤੇ ਜਿਹੜੀ ਆ ਉਹ ਲੀਕ ਮਾਰੀ ਜਾਣੀ ਚਾਹੀਦੀ ਕਿੰਨੇ ਦਿਨ ਤਾਡੇ ਬਣੇ ਧਰਨਾ ਤਿੰਨ ਦਿਨ ਲਈ ਧਰਨਾ ਲਗਾਤਾਰ 20 21 22 ਤਿੰਨ ਦਿਨ ਲਗਾਤਾਰ ਚੱਲੂਗਾ ਕਿ ਜਿਸ ਤਰ੍ਹਾਂ ਦੇ ਹਾਲਾਤ ਬਣਨਗੇ ਉਹਦੇ ਅਨਸਾਰ ਐਸ ਕੇ ਐਮ ਮੀਟਿੰਗ ਕਰਕੇ ਆਪਣਾ ਅਗਲਾ ਫੈਸਲਾ ਕਰੂਗਾ ਤੇ ਉਹਦੇ ਅਨਸਾਰ ਅਗਲਾ ਅੰਦੋਲਨ ਜਿਹੜਾ ਕੀਤਾ ਜਾਊਗਾ। ਜਵਾਦ ਨੇ ਇੱਕਦੋ ਤੂੰ ਸਾਨੂੰ ਥੋੜਾ ਬੋੜਾ ਕੰਮ ਕਰ ਲੈਣ ਦਿਓ। ਇਹਦਾ ਜੋ ਕਰੋ ਕਰੋ ਸਾਡੀ